Punjab ਦੇ ਵਿੱਚ ਝੋਨੇ ਦੀ ਸਟੋਰੇਜ ਦੀ ਗੱਲ ਕਰੀਏ, ਇੱਕ ਵੱਡਾ ਮਸਲਾ ਬਣਿਆ ਹੋਇਆ ਸੀ ਔਰ ਪਿਛਲੇ ਦਿਨਾਂ ਦੇ ਵਿੱਚ punjab ਦੇ cabinet minister Lal Chand Kataruchakk centre minister ਦੇ ਨਾਲ ਗੱਲਬਾਤ ਕਰਦੇ ਨੇ ਔਰ ਸਟੋਰੇਜ ਦੇ ਮਸਲੇ ਨੂੰ ਹੱਲ ਕਰਾਉਣ ਦੀ ਕੋਸ਼ਿਸ਼ ਕਰਦੇ ਨੇ। ਹੁਣ ਸੈਂਟਰ ਮਿਨਿਸਟਰ ਦਾ ਵੀ ਇੱਕ ਲੈਟਰ ਆਇਆ ਹੈ, ਜਿਸ ਦੇ ਵਿੱਚ ਆਸ਼ਵਾਸਨ ਦਿੱਤਾ ਗਿਆ ਹੈ ਕਿ punjab ਦੀ ਆ ਸਮੱਸਿਆ ਜਿਹੜੀ ਹੈ ਉਹ ਕਾਫੀ ਹੱਦ ਤੱਕ ਹੱਲ ਹੁੰਦੀ ਹੋਈ ਨਜ਼ਰ ਆਏਗੀ। Lal Chand Kataruchakk ਸਾਡੇ ਨਾਲ ਨੇ, ਗੱਲਬਾਤ ਕਰਨਾ ਹੈ। ਸਰ, ਸੈਂਟਰ ਮਿਨਿਸਟਰ ਦੇ ਨਾਲ ਤੁਹਾਡੀ ਮੁਲਾਕਾਤ ਹੁੰਦੀ ਹੈ, ਸਟੋਰੇਜ ਇੱਕ ਅਹਿਮ ਮਸਲਾ ਬਣਿਆ ਹੋਇਆ, ਦੂਜੇ ਪਾਸੇ ਰਾਈਸ ਮਿਲਰ ਜਿਹੜੇ ਅ, ਵਿਰੋਧ ਵੀ ਕਰ ਰਹੇ ਨੇ ਮਿਲਰ ਪਾਲਿਸੀ ਦਾ, ਉਸ ਨੂੰ ਲੈ ਕੇ ਵੀ ਕਿਆ ਕੋਈ ਗੱਲਬਾਤ ਹੋਈ ਹੈ ਔਰ ਓਵਰਆਲ ਜਿਹੜਾ ਸਟੋਰੇਜ ਦਾ ਮਸਲਾ ਹੈ ਉਸ ਨੂੰ ਲੈ ਕੇ ਕੀ ਹੱਲ ਨਿਕਲਦਾ ਹੋਇਆ ਨਜ਼ਰ ਆ ਰਿਹਾ?
ਅ, ਦੋ ਸਵਾਲ ਨੇ ਅ, ਜਿਹੜੇ ਤੁਸੀਂ ਅ, ਖੜ੍ਹੇ ਕੀਤੇ ਆ। ਇੱਕ ਤਾਂ ਹੈਗਾ ਸਪੇਸ ਦਾ ਸਵਾਲ, ਇੱਕ ਹੈਗਾ ਮਿਲਿੰਗ ਜਿਹੜੀ ਪਾਲਿਸੀ ਹੈ ਸਾਡੇ ਉਹਦੇ ਨਾਲ ਕੋਈ ਇਤਰਾਜ਼ ਅ, ਸਾਡੇ punjab ਦੇ ਮਿਲਰਸ ਦਾ। ਸੋ ਮੈਂ ਪਹਿਲੀ ਗੱਲ ਤੇ ਕਲੀਅਰ ਕਰਦਾ ਵਾਂ ਕਿ ਪਿਛਲੇ ਦਿਨਾਂ ਦੇ ਦੌਰਾਨ ਜਿਹੜਾ ਮਿਲਰਸ ਵੱਲੋਂ ਸਪੇਸ ਨੂੰ ਲੈ ਕੇ ਚਿੰਤਾਵਾਂ ਜ਼ਾਹਰ ਕੀਤੀਆਂ ਗਈਆਂ ਸਨ, ਉਹ ਅ, ਕਿਉਂਕਿ ਪੈਡੀ ਦਾ ਸੀਜ਼ਨ ਵੀ ਸਿਰ ਦੇ ਉੱਤੇ ਹੈ, ਸੋ ਉਹਨੂੰ ਧਿਆਨ 'ਚ ਰੱਖ ਕੇ ਅ, ਪਹਿਲੋਂ ਤਾਂ ਸਾਡੇ ਅਫੀਸਰ ਸਾਹਿਬਾਨ ਨੇ ਅ, ਪੱਤਰ ਵਿਹਾਰ ਕੀਤਾ ਕੇਂਦਰ ਦੇ ਅਫੀਸਰਸ ਦੇ ਨਾਲ, ਫਿਰ ਉਹਨਾਂ ਨੇ ਮੀਟਿੰਗਾਂ ਵੀ ਕੀਤੀਆਂ ਉਹਨਾਂ ਦੇ ਨਾਲ ਔਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਨਿਰਦੇਸ਼ ਦੇ ਤਹਿਤ ਅ, ਮੈਂ ਵੀ ਅਠਾਈ ਅਗਸਤ ਨੂੰ ਮਾਨਯੋਗ ਕੇਂਦਰੀ ਅ, ਮੰਤਰੀ ਜੋ ਸਾਡੇ ਫੂਡ ਸਿਵਲ ਸਪਲਾਈ ਦੇ ਨੇ ਅ, Pralhad Joshi ਜੀ ਨੂੰ ਮਿਲਿਆ। ਸੋ ਓਨੈਸਟਲੀ ਮੈਂ ਇਹ ਗੱਲ ਕਹਿ ਸਕਦਾ ਕਿ ਬੜੇ ਅ, ਅੱਛੇ ਮਾਹੌਲ 'ਚ ਬੜੇ ਹੰਬਲ ਢੰਗ ਦੇ ਨਾਲ ਉਹਨਾਂ ਨੇ ਸਾਡੀ ਗੱਲਬਾਤ ਸੁਣੀ ਔਰ ਸਾਡੇ ਸਵਾਲਾਂ ਨੂੰ ਉਹਨਾਂ ਨੇ ਐਗਜ਼ਾਮਨ ਵੀ ਕੀਤਾ। ਔਰ ਉਨੱਤੀ ਤਰੀਕ ਨੂੰ ਉਨੱਤੀ ਤਰੀਕ ਨੂੰ ਕਿਉਂਕਿ ਅਸੀਂ ਉਹਨਾਂ ਨੂੰ ਕਿਹਾ ਕਿ ਪੈਡੀ ਦਾ ਸੀਜ਼ਨ ਸ਼ੁਰੂ ਸਾਡਾ ਵੀਹ ਪੱਚੀ ਦਿਨ ਰਹਿ ਗਏ ਆ ਔਰ ਸਪੇਸ ਸਾਡੇ ਕੋਲ ਹੈ ਨਹੀਂ, ਸੋ ਇਹ punjab ਦੇ ਨਾਟ ਏ ਸਿੰਗਲ ਮਿਲਰਸ ਦੀ ਡਿਮਾਂਡ ਹੈ ਬਲਕਿ ਸਮੁੱਚੇ punjab ਦੇ ਪੈਡੀ ਸੀਜ਼ਨ ਦੀ ਇਹ ਲੋੜ ਹੈਗੀ ਹੈ। ਸੋ ਇਸ ਕਰਕੇ ਅ, ਮਤਲਬ ਇਹ ਸਵਾਲ ਅਸੀਂ ਉਹਨਾਂ ਅੱਗੇ ਰੱਖੇ ਸਨ। ਸੋ ਮੈਨੂੰ ਖੁਸ਼ੀ ਹੈ ਕਿ ਅ, ਅਠਾਈ ਤਰੀਕ ਦੀ ਮੀਟਿੰਗ ਤੋਂ ਬਾਅਦ ਉਹਨਾਂ ਨੇ ਇੱਕ ਚਿੱਠੀ ਅ, ਜਾਰੀ ਕੀਤੀ ਹੈ ਜਿਹਦੇ ਵਿੱਚ ਉਹ ਉਹਨਾਂ ਨੇ ਕਿਹਾ ਆ ਕਿ ਅਸੀਂ ਤੇਈ ਲੱਖ ਮੀਟ੍ਰਿਕ ਟਨ punjab ਦੇ ਅੰਦਰੋਂ ਜਿਹੜਾ ਉਹ ਅਨਾਜ ਆ ਉਹ ਚੱਕਾਂਗੇ ਇਹਨਾਂ ਦਿਨਾਂ ਦੇ ਦੌਰਾਨ। ਇੱਕ ਤਾਂ ਉਹਨਾਂ ਨੇ ਇਹ ਗੱਲ ਕਹਿ ਦਿੱਤੀ ਹੈ। ਸੈਕਿੰਡ ਉਹਨਾਂ ਨੇ ਕਿਹਾ ਵੀ ਅਸੀਂ ਦੋ ਲੱਖ ਮੀਟ੍ਰਿਕ ਟਨ ਜਿਹੜਾ ਨਾਨ ਬਾਸਮਤੀ ਚਾਵਲ ਇਹ ਮਲੇਸ਼ੀਆ ਨੂੰ ਐਕਸਪੋਰਟ ਵੀ ਕਰਾਂਗੇ ਤੇ ਹੋਰ ਵੀ ਅ, ਕਿਉਂਕਿ ਉਹਨਾਂ ਦੇ ਲੈਵਲ ਦੀ ਗੱਲ ਹੈਗੀ ਆ। ਸੋ ਇਹ ਜਿਹੜਾ ਪੱਚੀ ਲੱਖ ਮੀਟ੍ਰਿਕ ਟਨ ਜਿਹੜਾ punjab ਦੇ ਗੁ- ਗੋਦਾਮਾਂ ਚੋਂ ਅਨਾਜ ਚੱਕਿਆ ਜਾਣਾ ਇਹਨਾਂ ਦਿਨਾਂ ਦੇ ਦੌਰਾਨ, ਇਹਦੇ ਨਾਲ ਜਿਹੜੀ ਸਾਡੀ ਸਪੇਸ ਦੀ ਮਤਲਬ ਚਿੰਤਾ ਸੀਗੀ ਇਹ ਸਾਡੀ ਚਿੰਤਾ ਦੂਰ ਹੋ ਗਈ ਹੈ। ਸੋ ਅ, ਮਤਲਬ ਇੱਕ ਅ, ਮੈਂ ਸਮਝਦਾ ਕਿ ਬੜਾ ਸਾਰਥਕ ਸਿੱਟਾ ਨਿਕਲਿਆ ਉਸ ਮੀਟਿੰਗ ਦਾ। ਔਰ ਜਿੱਥੋਂ ਤੱਕ ਮਿਲਿੰਗ ਪਾਲਿਸੀ ਦਾ ਸਵਾਲ ਹੈ, ਅ, ਮੈਂ ਤਾਂ ਬੜੇ ਖੁੱਲ੍ਹੇ ਮਨ ਦੇ ਨਾਲ ਮੈਨੂੰ ਹਰ ਵਾਰੀ ਮਿਲਰਸ ਆ ਕੇ ਮਿਲਦੇ ਆ ਔਰ ਅਸੀਂ ਜਦੋਂ ਵੀ ਕੋਈ ਮਿਲਿੰਗ ਪਾਲਿਸੀ ਪੰਜਾਬ 'ਚ ਬਣਾਉਂਦੇ ਆ, ਉਹਦਾ ਕੋਈ ਡਰਾਫਟ ਤਿਆਰ ਕਰਦੇ ਆ, ਅਸੀਂ ਸਭ ਤੋਂ ਪਹਿਲਾਂ ਜਿਹੜੇ ਉਹਦੇ ਨਾਲ ਸ- ਸੰਬੰਧਿਤ ਲੋਕ ਨੇ, ਚਾਹੇ ਉਹ ਅ, ਮਤਲਬ ਆਪਣੇ ਮਿਲਰ ਨੇ, ਚਾਹੇ ਆੜ੍ਹਤੀ ਨੇ, ਚਾਹੇ ਮਜ਼ਦੂਰ ਨੇ, ਉਹਨਾਂ ਨੂੰ ਕਾਲ ਕਰਦੇ ਆ, ਉਹਨਾਂ ਨਾਲ ਮੀਟਿੰਗਾਂ ਕਰਦੇ ਆ। ਸੋ ਹਰ ਪਾਲਿਸੀ ਨੂੰ ਬਣਾਉਣ ਤੋਂ ਪਹਿਲਾਂ ਉਹਨਾਂ ਦੀ ਰਾਏ ਲੈ ਕੇ ਫਿਰ ਉਹਨੂੰ ਕੰਪਲੀਟ ਕੀਤਾ ਜਾਂਦਾ, ਫਿਰ ਅਸੀਂ ਕੈਬਨਿਟ 'ਚ ਉਹਨੂੰ ਭੇਜਦੇ ਹਾਂ। ਸੋ ਅਦਰਵਾਈਜ਼ ਵੀ ਕੋਈ ਉਹਨਾਂ ਦਾ ਅ, ਚਿੰਤਾ ਹੋਏਗੀ, ਕੋਈ ਸਵਾਲ ਹੋਏਗਾ ਅ, ਇਸ ਪਾਲਿਸੀ ਨੂੰ ਲੈ ਕੇ, ਤਾਂ ਆਪਾਂ ਸੁਣਾਂਗੇ। ਆਪਣੇ ਲੋਕ ਨੇ, ਅ, ਮੈਂ ਤਾਂ ਕਦੀ ਕਿਸੇ ਤੋਂ ਅ, ਮਤਲਬ ਮੁੱਖ ਹੀ ਨਹੀਂ ਮੋੜਿਆ ਤੇ ਖੁੱਲ੍ਹੇ ਮਨ ਨਾਲ ਮਿਲੀਦਾ ਔਰ ਹਮੇਸ਼ਾ ਲੋਕਾਂ ਤੋਂ ਚੰਗੀਆਂ ਰਾਵਾਂ ਵੀ ਆਉਂਦੀਆਂ ਨੇ।
ਮੰਤਰੀ ਜੀ, ਓਵਰਆਲ ਅਗਰ ਅ, ਪੰਜਾਬ ਦੇ ਵਿੱਚ ਉਤਪਾਦਨ ਦੀ ਗੱਲ ਕਰੀਏ, ਝੋਨੇ ਦਾ ਕਿੰਨਾ ਉਤਪਾਦਨ ਹੈ ਔਰ ਸਟੋਰੇਜ ਦੀ ਕੀ ਸ਼ਮਤਾ ਹੈ ਪੰਜਾਬ ਦੇ ਕੋਲ, ਕਿੰਨੇ ਕਿੰਨੇ ਕੁ ਸਟੋਰੇਜ ਦੀ ਕੈਪੈਸਿਟੀ ਹੈ ਆਪਣੇ ਕੋਲ?
ਅ, ਸਾਡੇ ਇਸ ਵੇਲੇ ਅ, ਜਿਹੜਾ ਟਾਰਗੇਟ ਸਾਨੂੰ ਮਿਲਿਆ ਕੇਂਦਰੀ ਪੂਲ ਦੇ ਲਈ, ਉਹ ਅ, ਇੱਕ ਸੌ ਨੱਬੇ ਲੱਖ ਮੀਟ੍ਰਿਕ ਟਨ ਦਾ ਮਿਲਿਆ ਇਸ ਵਾਰ। ਸੋ ਅ, ਪੰਜਾਬ ਦੇ ਅੰਦਰ ਜਨਰਲੀ ਜਿਹੜੀ ਅ, ਮਤਲਬ ਸਟੋਰੇਜ ਦੀ ਕਪੈਸਿਟੀ ਹੈ, ਉਹ ਇੱਕ ਸੌ ਇਕਹੱਤਰ ਲੱਖ ਮੀਟ੍ਰਿਕ ਟਨ ਦੀ ਹੈ ਪੰਜਾਬ ਦੇ ਗੋਡਾਊਨਾਂ 'ਚ। ਤੇ ਜੋ ਇਸ ਵੇਲੇ ਵੀ ਸਾਡੇ ਕੋਲ ਇੱਕ ਸੌ ਇੱਕੀ ਲੱਖ ਮੀਟ੍ਰਿਕ ਟਨ ਚਾਵਲ ਪਿਆ, ਅ, ਪੰਜਾਹ ਲੱਖ ਮੀਟ੍ਰਿਕ ਟਨ ਸਾਡੇ ਕੋਲ ਵੀਟ ਪਈ ਹੈ। ਸੋ ਅ, ਮਤਲਬ ਜਿਹੜਾ ਇੱਕ ਸੌ ਨੱਬੇ ਲੱਖ ਮੀਟ੍ਰਿਕ ਟਨ ਝੋਨਾ ਆ, ਆਲਮੋਸਟ ਉਹਦਾ ਇੱਕ ਸੌ ਸਤਾਈ ਲੱਖ ਮੀਟ੍ਰਿਕ ਟਨ ਚਾਵਲ ਅ, ਹੋਰ ਨਿਕਲਣਾ। ਸੋ ਮੈਨੂੰ ਲੱਗਦਾ ਵੀ ਜਿਹੜਾ ਇਹ ਪੱਚੀ ਲੱਖ ਮੀਟ੍ਰਿਕ ਟਨ ਦਾ ਜਿਹੜਾ ਅ, ਕੇਂਦਰ ਨੇ ਅ, ਮਤਲਬ ਮੀਟਿੰਗ ਤੋਂ ਬਾਅਦ ਇੱਕ ਡਿਸੀਜਨ ਲਿਆ, ਇਹਦੇ ਨਾਲ ਕਾਫੀ ਵੱਡੀ ਸਪੇਸ ਪੰਜਾਬ 'ਚ ਬਣ ਜਾਏਗੀ।
ਯਾਨੀ ਇੱਕ ਪਾਸੇ ਇੱਕ ਸੌ ਇੱਕ ਸੌ ਇਕਾਨਵੇਂ ਲੱਖ ਮੀਟ੍ਰਿਕ ਟਨ ਕੇਂਦਰੀ ਹੈ ਫੂਡ ਪੂਲ ਦੇ ਵਿੱਚ, ਉਸ ਤੋਂ ਬਾਅਦ ਪੱਚੀ ਲੱਖ ਮੀਟ੍ਰਿਕ ਟਨ ਜਿਹੜਾ ਹੋਰ ਚੱਕੂਗਾ ਉਸ ਤੋਂ ਅਤਿਰਿਕਤ?
ਹਾਂ ਹਾਂ ਮਤਲਬ ਮੈਂ ਉਹੀ ਗੱਲ ਕਹਿ ਰਿਹਾ, ਤੇਈ ਲੱਖ ਮੀਟ੍ਰਿਕ ਟਨ ਉਹ ਖੁੱਲ੍ਹੀ ਮਾਰਕੀਟ 'ਚ ਪਰਚੇਜ਼ ਕਰਨਗੇ ਔਰ ਦੋ ਲੱਖ ਮੀਟ੍ਰਿਕ ਟਨ ਉਹਨਾਂ ਨੇ ਮਲੇਸ਼ੀਆ ਨੂੰ ਐਕਸਪੋਰਟ ਕਰਨ ਦਾ ਫੈਸਲਾ ਕੀਤਾ। ਸੋ ਇਹਦੇ ਨਾਲ ਕਾਫੀ ਵੱਡਾ ਸਪੇਸ ਬਣ ਜਾਣਾ ਹੈ। ਸੋ ਇਹ ਸਿਲਸਿਲਾ ਹੋਰ ਵੀ ਅੱਗੇ ਲਗਾਤਾਰ ਜਾਰੀ ਰਹਿਣਾ।
ਬਿਲਕੁਲ, ਯਾਨੀ ਸਿੱਧੇ ਤੌਰ ਤੇ ਸਟੋਰੇਜ ਦੀ ਸਮੱਸਿਆ ਦਾ ਹੱਲ ਹੋਏਗਾ, ਕਿਉਂਕਿ ਕੇਂਦਰ ਨੇ ਹੱਥ ਪੱਲਾ ਫੜਾਉਣਾ ਹੁਣ ਸਟੇਟ ਗਵਰਨਮੈਂਟ ਨੂੰ ਸ਼ੁਰੂ ਕਰ ਦਿੱਤਾ ਹੈ। ਸਪਸ਼ਟ ਲਫ਼ਜ਼ਾਂ ਦੇ ਵਿੱਚ ਕਿਹਾ ਹੈ ਕਿ ਤੇਈ ਲੱਖ ਮੀਟ੍ਰਿਕ ਟਨ ਓਪਨ ਮਾਰਕੀਟ ਦੇ ਵਿੱਚ ਸੇਲ ਹੋਏਗੀ ਔਰ ਦੂਜੇ ਪਾਸੇ ਦੋ ਲੱਖ ਮੀਟ੍ਰਿਕ ਟਨ ਜਿਹੜਾ ਉਹ ਮਲੇਸ਼ੀਆ ਦੇ ਵਿੱਚ ਐਕਸਪੋਰਟ ਕੀਤਾ ਜਾਏਗਾ। ਯਾਨੀ ਕੁਝ ਹੱਦ ਤੱਕ ਸਮੱਸਿਆ ਜਿਹੜੀ ਹੈ ਉਹ ਜ਼ਰੂਰ ਹੱਲ ਹੋਏਗੀ। ਦੂਜੇ ਪਾਸੇ ਜਿਹੜੇ ਮਿਲਰਸ ਲਗਾਤਾਰ ਮਿਲਰ ਪਾਲਿਸੀ ਦਾ ਵਿਰੋਧ ਕਰ ਰਹੇ ਨੇ, ਉਸ ਨੂੰ ਲੈ ਕੇ ਵੀ ਮੰਤਰੀ ਕਹਿੰਦੇ ਨਜ਼ਰ ਆਏ ਨੇ ਕਿ ਅਸੀਂ ਮਿਲਰਸ ਦੇ ਨਾਲ ਖੜ੍ਹੇ ਹਾਂ, ਉਹਨਾਂ ਦੀ ਹਰ ਸ਼ੰਕਾਵਾਂ ਦਾ ਨਿਵਾਰਨ ਕੀਤਾ ਜਾਏਗਾ, ਉਹਨਾਂ ਨਾਲ ਗੱਲਬਾਤ ਕੀਤੀ ਜਾਏਗੀ ਔਰ ਬਹਿ ਕੇ ਮਸਲੇ ਦਾ ਹੱਲ ਕੱਢਣ ਦੀ ਕੋਸ਼ਿਸ਼ ਵੀ ਕੀਤੀ ਜਾਏਗੀ। ਕੈਮਰਾ ਪਰਸਨ ਆਨੰਦ ਦੇ ਨਾਲ ਵਿਨੀਤ ਕਪੂਰ, dainiksavera ਟੀਵੀ, ਚੰਡੀਗੜ੍ਹ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।